ਕੰਡੀਸ਼ਨ ਜਿਹੜੀ ਆ ਘਰ ਦੀ, ਇਹ ਮਤਲਬ ਹੜ੍ਹ ਦੇ ਟਾਈਮ ਹੋਈ ਜਾਂ ਇਸ ਤੋਂ ਪਹਿਲਾਂ ਇੱਦਾਂ?
ਹੜ੍ਹ ਦੀ ਇਸ ਤਰ੍ਹਾਂ ਹੀ, ਹਾਂ ਹੜ੍ਹ, ਹਾਂਜੀ ਹਾਂ। ਢਾਹ ਢੂਹ ਕੇ ਜੋ ਲੀੜਾ ਲੱਤਾ ਸਭ ਨਾਸ ਹੋ ਗਿਆ। ਆਵੇ ਲੋਕ ਮੰਜੇ ਮੁੰਜੇ ਪਏ ਆ। ਬੇਟਾ ਸੀ ਮੇਰੇ ਦੋਵੇਂ ਤੇ ਦੋਵਾਂ ਦੀ ਡੈਥ ਹੋ ਗਈ ਆ, ਗੁੜੀਆ ਸੀ ਉਹ ਵੀ ਡੈਥ ਹੋ ਗਈ ਨਾ, ਵੱਡੀ ਉਹ ਸੀ ਤੇ ਕੁਛ ਨਹੀਂ, ਹੁਣ ਮੈਂ ਇਕੱਲੀ ਹਾਂ।
ਮਤਲਬ ਬੱਚੇ ਦੀ ਜਿਹੜੀ ਮਾਂ ਉਹ ਕਿੱਥੇ?
ਇਹਦੀ ਮਾਂ ਚਲੀ ਗਈ, ਮੇਰਾ ਮੁੰਡਾ ਇਸ ਤਰ੍ਹਾਂ ਹੋ ਗਿਆ, ਉਹਨੂੰ ਅਟੈਕ ਹੋ ਗਿਆ ਸੀ, ਉਹ ਇਸ ਤਰ੍ਹਾਂ ਹੋ ਗਿਆ ਤਾਂ ਉਹ ਵੀ ਚਲੀ ਗਈ, ਮੁੰਡਾ ਛੱਡ ਗਈ।
ਕੀ ਕੋਈ ਅਣਬਣ ਹੋ ਗਈ ਜਾਂ ਕੀ ਕਾਰਨ ਕੀ?
ਨਾ ਨਾ, ਉਹ ਆਂਦੀ ਸੀ ਮੈਂ ਰਹਿਣਾ ਹੀ ਨਹੀਂ ਆ। ਉਹ ਆਂਦੀ ਸੀ ਮੈਂ ਜ਼ਿੰਦਗੀ ਬੱਚੇ ਦੇ ਸਿਰ ਤੇ ਨਹੀਂ ਕੱਢਣੀ ਤੇ ਮੈਂ ਵੀ ਵਿਆਹ ਕਰਾਉਣਾ, ਉਹ ਚਲੀ ਗਈ।
ਮਤਲਬ ਲੱਗਦਾ ਨਹੀਂ ਉਹਨੂੰ, ਮਤਲਬ ਐਡੀ ਬੇਰਹਿਮ ਜਿਹੜੀ ਆ ਮਾਂ ਨੂੰ ਇਹ ਤਰਸ ਨਹੀਂ ਆਇਆ?
ਨਾ ਨਾ, ਉਹਨੂੰ ਨਹੀਂ ਤਰਸ, ਉਹਦੇ ਘਰ ਹੁਣ ਫੇਰ ਬੱਚਾ ਵਾ, ਕਾਕਾ ਹੋਇਆ।
ਜਦੋਂ ਤੁਹਾਡੇ ਵੀ ਸਮੇਂ ਸਾਰੇ ਮਤਲਬ ਸਾਡੇ ਤੋਂ ਵੱਡੇ ਵਡੇਰੇ ਵੀ ਆਏ ਆ, ਸਾਰੀ ਉਮਰਾਂ ਨੇ, ਕੋਈ ਇੱਦਾਂ ਨਹੀਂ ਹੈਗਾ, ਪਰ ਜਿਹੜੀ ਐਸ ਹਾਲਾਤ ਦੇ ਵਿੱਚ ਜਿਹੜੀ ਮਾਡਰਨ ਜ਼ਮਾਨਾ ਹੋ ਗਿਆ ਵਾ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਇਹ ਮਤਲਬ ਗਲਤ ਬੰਨੇ ਨੂੰ ਜਿਹੜਾ ਰੁਝਾਨ ਤੁਰ।
ਆ ਭਰਾ ਹੁਣ ਸੋਚਣ ਵਾਲਿਆਂ ਨੂੰ ਲੋਕੀ ਧੀਆਂ ਸਿਰ ਤੇ ਉਮਰਾਂ ਕੱਢ ਲੈਂਦੇ ਆ, ਇਹ ਤਾਂ ਫੇਰ ਪੁੱਤ ਸੀ ਆ ਵੀ ਪੁੱਤ ਸੀ ਤੇ ਉਹਨੇ ਜਦੋਂ ਨਹੀਂ ਸੋਚਿਆ ਤਾਂ ਹੁਣ ਫਿਰ ਕੀ ਆ, ਸੋਚਣ ਦੇ ਅਖਤਿਆਰ ਹੋਇਆ ਹਾਂ ਹੈ ਵਾ। ਹੁਣ ਸਾਡੇ ਤਿੰਨ ਬੱਚੇ ਸੀ ਤੇ ਸਾਡਾ ਘਰ ਵਾਲਾ ਇਸ ਤਰ੍ਹਾਂ ਹੋ ਗਿਆ ਤਾਂ ਅਸੀਂ ਵੀ ਕੱਢੀ ਸੀ ਉਮਰ। ਹਾਂ ਵੀ ਤਿੰਨਾਂ ਬੱਚਿਆਂ ਸਿਰ ਤੇ ਵਿਆਹੇ ਵੀ ਸਾਰਾ ਕੰਮ ਕੀਤਾ, ਹੁਣ ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ, ਤਿੰਨਾਂ 'ਚ ਕੋਈ ਵੀ ਨਹੀਂ।
ਕੋਈ ਸਰਕਾਰ ਨੂੰ ਇੱਦਾਂ ਦੇ ਕੋਈ ਸਖਤ ਜਿਹੜੇ ਕਾਨੂੰਨ ਜਿਹੜੇ ਬਣਾਉਣੇ ਚਾਹੀਦੇ ਨੇ ਵੀ ਇੱਦਾਂ ਦੇ ਜਿਹੜੇ ਮਤਲਬ ਜਿਹੜੇ ਕੇਸ ਹੋਣ ਡੇ ਨੇ, ਅਣਗਿਣਤ ਕੇਸ ਹੋਣ ਡੇ ਨੇ, ਉਹ ਨਾ ਹੋਣ।
ਇਹ ਹੁਣ ਚਾਹੀਦਾ ਨਾ ਉਹਨਾਂ ਨੂੰ ਹੁਣ ਕਰਨਾ ਵੀ ਪਿੰਡ ਨੇ ਤਾਂ ਬਥੇਰਾ ਆਖਿਆ ਵੇਖਿਆ ਸੀ, ਨਹੀਂ ਮੰਨੀਆਂ।
ਕਿਵੇਂ ਸਾਰਾ ਜਿਹੜਾ ਵਾ ਸਰਕਲ ਜਿਹੜਾ ਘਰ ਦਾ, ਕਿਵੇਂ ਮਤਲਬ ਇਸ ਬੱਚੇ ਛੋਟੇ ਨੂੰ ਲੈ ਕੇ ਕਿਵੇਂ ਜਿਹੜਾ ਮੇਨਟੇਨ ਹੁੰਦਾ ਵਾ?
ਇਹਦਾ ਮੈਂ ਪੈਨਸ਼ਨ ਮਿਲਦੀ ਹੈ ਮੈਨੂੰ, ਬਸ ਉਹ ਤੋਂ ਕਰਦੀ ਹਾਂ।
ਕਿੰਨੀ ਮਾਤਾ ਪੈਨਸ਼ਨ?
1500।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ GURDASPUR ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਮਾਨ ਦੇ ਵਿੱਚ। ਸੋ ਇੱਥੇ ਫਲੱਡ ਦੇ ਨਾਲ ਕਾਫੀ ਜਿਹੜੇ ਘਰ ਤਾਂ ਨੁਕਸਾਨਦਾਇਕ ਹੋਏ ਸਨ। ਅੱਜ ਵੀ ਤੁਹਾਨੂੰ ਜਿਹੜੀਆਂ ਕੁਝ ਇੱਕ ਫਲੱਡ ਦੀ ਚਪੇਟ ਦੇ ਵਿੱਚ ਆਇਆ ਇੱਕ ਘਰ ਆ, ਉਸ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਸੋ ਸਾਡੇ ਨਾਲ ਬਜ਼ੁਰਗ ਮਾਤਾ ਨੇ, ਜ਼ਰੂਰ ਉਹਨਾਂ ਦੇ ਕੋਲੋਂ ਸਾਰੀ ਜਿਹੜੀ ਦਾਸਤਾਨ ਜਿਹੜੀ ਆ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਕਿਹੜਾ ਪਿੰਡ ਹੈ?
ਮਾਨ। ਹਾਂ,
ਮਾਤਾ ਜੀ, ਇਹ ਮਤਲਬ ਕੰਡੀਸ਼ਨ ਜਿਹੜੀ ਆ ਘਰ ਦੀ, ਇਹ ਮਤਲਬ ਹੜ੍ਹ ਦੇ ਟਾਈਮ ਹੋਈ ਜਾਂ ਇਸ ਤੋਂ ਪਹਿਲਾਂ ਇੱਦਾਂ ਹੈ?
ਹੜ੍ਹ ਦੀ ਇਸ ਤਰ੍ਹਾਂ ਹੀ, ਹਾਂ ਹੜ੍ਹ, ਹਾਂਜੀ ਹਾਂ। ਢਾਹ ਢੂਹ ਕੇ ਜੋ ਲੀੜਾ ਲੱਤਾ ਸਭ ਨਾਸ ਹੋ ਗਿਆ। ਆਵੇ ਲੋਕ ਮੰਜੇ ਮੁੰਜੇ ਪਏ ਆ। ਮੰਜੇ ਤਾਂ ਚੱਲ ਜੁੜ ਗਏ ਆ, ਵੀਰਾਂ ਭਰਾਵਾਂ ਨੇ ਦੇ ਦਿੱਤੇ ਆ ਤੇ ਬਾਕੀ ਸਮਾਨ ਸਾਰਾ ਟੁੱਟ ਭੱਜ ਗਿਆ ਸਾਰਾ।
ਮਾਤਾ ਜੀ, ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਹਾਂ, ਮੈਂ ਤੇ ਬੇਟਾ ਤੇ ਇੱਕ ਗੁੱਡੀ ਆ। ਹਾਂ ਉਹ ਹਾਂਜੀ, ਹੋਰ ਕੌਣ, ਹੋਰ ਨਹੀਂ ਕੋਈ। ਬੇਟਾ ਸੀ ਮੇਰੇ ਦੋਵੇਂ ਤੇ ਦੋਵਾਂ ਦੀ ਡੈਥ ਹੋ ਗਈ ਆ, ਗੁੜੀਆ ਸੀ ਉਹ ਵੀ ਡੈਥ ਹੋ ਗਈ ਨਾ, ਵੱਡੀ ਉਹ ਸੀ ਤੇ ਕੁਛ ਨਹੀਂ, ਹੁਣ ਮੈਂ ਇਕੱਲੀ ਹਾਂ।
ਮਾਤਾ, ਬੱਚੇ ਦੀ ਜਿਹੜੀ ਮਾਂ ਉਹ ਕਿੱਥੇ?
ਇਹਦੀ ਮਾਂ ਚਲੀ ਗਈ, ਮੇਰਾ ਮੁੰਡਾ ਇਸ ਤਰ੍ਹਾਂ ਹੋ ਗਿਆ, ਉਹਨੂੰ ਅਟੈਕ ਹੋ ਗਿਆ ਸੀ। ਉਹ ਇਸ ਤਰ੍ਹਾਂ ਹੋ ਗਿਆ ਤਾਂ ਉਹ ਵੀ ਚਲੀ ਗਈ, ਮੁੰਡਾ ਛੱਡ ਗਈ। ਇੱਕ ਵੱਡਾ ਮੁੰਡਾ ਸੀ ਤੇ ਉਹਦੀ ਵੀ ਕੁੜੀ ਸੀ ਤੇ ਉਹ ਵੀ ਉਹਦੀ ਮਾਂ ਛੱਡ ਕੇ ਚਲੀ ਗਈ।
ਮਾਤਾ, ਕਿਸ ਸਮੇਂ ਜਿਹੜੀ ਆ ਮੈਰਿਜ ਹੋਈ ਆ ਤੇ ਕਿਸ ਸਮੇਂ ਜਿਹੜੀ ਆ ਇਹ ਬੱਚੇ ਦੀ ਜਿਹੜੀ ਆ ਮਾਤਾ ਜਿਹੜੀ ਚੱਲ ਗਈ, ਸਾਰੀ ਦੱਸੋ।
ਇਹਦੀ ਮਾਤਾ ਉਹ ਦਸਵਾਂ ਕਰਕੇ ਤੇ ਉਹ ਚਲੀ ਗਈ। ਹਾਂਜੀ, ਹਾਂ, ਮੈਂ ਹੁਣ ਦਸ ਦਾ ਮੈਨੂੰ ਪਤਾ, ਫੋਟੋਆਂ ਤੇ ਲਿਖਿਆ ਅੱਜ ਵੇਖ ਲਓ।
ਮਾਤਾ, ਦਸ ਭੋਗ ਤੋਂ ਬਾਅਦ ਜੰਮਲ ਚੱਲ ਗਈ ਆ, ਮਤਲਬ ਕੀ ਕੋਈ ਅਣਬਣ ਹੋ ਗਈ ਜਾਂ ਕੀ ਕਾਰਨ ਕੀ?
ਨਾ ਨਾ, ਉਹ ਆਂਦੀ ਸੀ ਮੈਂ ਰਹਿਣਾ ਹੀ ਨਹੀਂ ਆ। ਉਹ ਆਂਦੀ ਮੈਂ ਜ਼ਿੰਦਗੀ ਬੱਚੇ ਦੇ ਸਿਰ ਤੇ ਨਹੀਂ ਕੱਢਣੀ ਤੇ ਮੈਂ ਵੀ ਵਿਆਹ ਕਰਾਉਣਾ, ਉਹ ਚਲੀ ਗਈ।
ਮਤਲਬ ਹੁਣ ਤੱਕ ਕਿੰਨਾ ਸਮਾਂ ਹੋ ਗਿਆ ਜਿਹੜੀ ਉਹ ਗਈ?
ਉਹਨੂੰ ਹੋ ਗਏ 3 ਕੁ ਸਾਲ ਗਈ ਨੂੰ। ਹਾਂ।
ਉਦੋਂ ਬੱਚਾ ਕਿੰਨੇ ਚਿਰ ਦਾ ਹੈ?
ਇਹ ਛੋਟਾ ਜਿਹਾ ਸੀ, ਉਦੋਂ ਬਹਿੰਦਾ ਹੁੰਦਾ ਸੀ। ਹਾਂਜੀ।
ਮਤਲਬ ਫਿਰ ਜਾਣੀ ਕਿ ਪਰਵਰਿਸ਼ ਸਾਰੀ ਜਿਹੜੀ ਤੁਸੀਂ ਕੀਤੀ?
ਹਾਂ, ਮੈਂ ਹੀ ਕੀਤੀ ਆ, ਹਾਂਜੀ।
ਮਤਲਬ ਲੱਗਦਾ ਨਹੀਂ ਉਹਨੂੰ, ਮਤਲਬ ਐਡੀ ਬੇਰਹਿਮ ਜਿਹੜੀ ਆ ਮਾਂ ਨੂੰ ਇਹ ਤਰਸ ਨਹੀਂ ਆਇਆ?
ਨਾ ਨਾ, ਉਹਨੂੰ ਨਹੀਂ ਤਰਸ, ਉਹਦੇ ਘਰ ਹੁਣ ਫੇਰ ਬੱਚਾ ਵਾ, ਕਾਕਾ ਹੋਇਆ। ਹਾਂਜੀ। ਆ ਇੱਥੇ ਚੌੜੇ ਬੈਠੀ ਆ ਕਿ ਉਹ ਕਿਹੜੀ ਦੂਰ ਆ। ਹਾਂ ਵੀ ਚੌੜੇ ਹੀ ਆ, ਆਉਂਦੀ ਜਾਂਦੀ ਮਿਲਦੀ ਆ ਇਹਨੂੰ।
ਮਤਲਬ ਜਦੋਂ ਤੁਹਾਡੇ ਵੀ ਸਮੇਂ ਸਾਰੇ ਮਤਲਬ ਸਾਡੇ ਤੋਂ ਵੱਡੇ ਵਡੇਰੇ ਵੀ ਆਏ ਆ, ਸਾਰੀ ਉਮਰਾਂ ਨੇ, ਕੋਈ ਇੱਦਾਂ ਨਹੀਂ ਹੈਗਾ, ਪਰ ਜਿਹੜੀ ਐਸ ਹਾਲਾਤ ਦੇ ਵਿੱਚ ਜਿਹੜੀ ਮਾਡਰਨ ਜ਼ਮਾਨਾ ਹੋ ਗਿਆ ਵਾ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਇਹ ਮਤਲਬ ਗਲਤ ਬੰਨੇ ਨੂੰ ਜਿਹੜਾ ਰੁਝਾਨ ਤੁਰ
ਆ ਭਰਾ ਹੁਣ ਸੋਚਣ ਵਾਲਿਆਂ ਨੂੰ ਲੋਕੀ ਧੀਆਂ ਸਿਰ ਤੇ ਉਮਰਾਂ ਕੱਢ ਲੈਂਦੇ ਆ, ਇਹ ਤਾਂ ਫੇਰ ਪੁੱਤ ਸੀ। ਆ ਵੀ ਪੁੱਤ ਸੀ ਤੇ ਉਹਨੇ ਜਦੋਂ ਨਹੀਂ ਸੋਚਿਆ ਤਾਂ ਹੁਣ ਫਿਰ ਕੀ ਆ, ਕੀ ਸੋਚਣ ਦੇ ਅਖਤਿਆਰ ਹੋਏ ਹਾਂ ਹੈ ਵਾ। ਹੁਣ ਸਾਡੇ ਤਿੰਨ ਬੱਚੇ ਸੀ ਤੇ ਸਾਡਾ ਘਰ ਵਾਲਾ ਇਸ ਤਰ੍ਹਾਂ ਹੋ ਗਿਆ ਤਾਂ ਅਸੀਂ ਵੀ ਕੱਢੀ ਸੀ ਉਮਰ। ਹਾਂ ਵੀ ਤਿੰਨਾਂ ਬੱਚਿਆਂ ਸਿਰ ਤੇ ਵਿਆਹੇ ਵੀ ਸਾਰਾ ਕੰਮ ਕੀਤਾ, ਹੁਣ ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ, ਤਿੰਨਾਂ 'ਚ ਕੋਈ ਵੀ ਨਹੀਂ। ਕੀ ਕਰੀਏ ਫਿਰ ਹੁਣ?
ਮਤਲਬ ਲੱਗਦਾ ਨਹੀਂ ਕੋਈ ਸਰਕਾਰ ਨੂੰ ਇੱਦਾਂ ਦੇ ਕੋਈ ਸਖਤ ਜਿਹੜੇ ਕਾਨੂੰਨ ਜਿਹੜੇ ਬਣਾਉਣੇ ਚਾਹੀਦੇ ਨੇ ਵੀ ਇੱਦਾਂ ਦੇ ਜਿਹੜੇ ਮਤਲਬ ਜਿਹੜੇ ਕੇਸ ਹੋਣ ਡੇ ਨੇ, ਅਣਗਿਣਤ ਕੇਸ ਹੋਣ ਡੇ ਨੇ, ਉਹ ਨਾ ਹੋਣ?
ਇਹ ਹੁਣ ਚਾਹੀਦਾ ਨਾ ਉਹਨਾਂ ਨੂੰ ਹੁਣ ਕਰਨਾ ਵੀ ਪਿੰਡ ਨੇ ਤਾਂ ਬਥੇਰਾ ਆਖਿਆ ਵੇਖਿਆ ਸੀ, ਨਹੀਂ ਮੰਨੀ ਆ।
ਮਤਲਬ ਕਦੀ ਇਹ ਬੱਚੇ ਨੇ ਮਾਂ ਦਾ ਜਾਂ ਪਿਓ ਦਾ ਜ਼ਿਕਰ ਨਹੀਂ ਕੀਤਾ?
ਪਿਓ ਦਾ ਕਰਦਾ, ਮਾਂ ਦਾ ਨਹੀਂ ਉਹਨੇ ਕਦੀ ਨਾ, ਮਾਂ ਉਹਨੇ ਵੇਖੀ ਨਹੀਂ ਤਾਂ ਮਾਂ ਦਾ ਕੀ ਕਰਨਾ। ਪਿਓ ਨੂੰ ਵੇਖਿਆ, ਪਿਓ ਦਾ ਕਰਦਾ।
ਮਤਲਬ ਫਿਰ ਕਿਵੇਂ ਸਾਰਾ ਜਿਹੜਾ ਵਾ ਸਰਕਲ ਜਿਹੜਾ ਘਰ ਦਾ, ਕਿਵੇਂ ਮਤਲਬ ਇਸ ਬੱਚੇ ਛੋਟੇ ਨੂੰ ਲੈ ਕੇ ਕਿਵੇਂ ਜਿਹੜਾ ਮੇਨਟੇਨ ਹੁੰਦਾ ਵਾ?
ਇਹਦਾ ਮੈਂ ਪੈਨਸ਼ਨ ਮਿਲਦੀ ਹੈ ਮੈਨੂੰ, ਬਸ ਉਹ ਤੋਂ ਕਰਦੀ ਹਾਂ।
ਕਿੰਨੀ ਮਤਲਬ ਪੈਨਸ਼ਨ ਹੈ?
1500।
ਮਤਲਬ 1500 ਰੁਪਈਏ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ 1000 ਰੁਪਈਏ ਦਾ ਤਾਂ ਇੱਕ ਗੈਸ ਦਾ ਜਿਹੜਾ ਸਿਲੰਡਰ ਆਉਂਦਾ ਤੇ ਜਿਹੜਾ ਮਹੀਨੇ ਦਾ ਮਤਲਬ ਕਿੰਨੇ ਦਿਨ ਦਾ ਕਿੰਨਾ ਮਤਲਬ ਸਾਰਾ ਸਰਕਲ ਹੁੰਦਾ, ਕਿਵੇਂ ਮਤਲਬ ਚੱਲਦਾ?
ਹਾਂਜੀ। ਹੁਣ ਇਸ ਤਰ੍ਹਾਂ ਹੀ ਫੜ ਤੜ ਕੇ ਕਰ ਲੈਂਦੀ ਆ ਭਰਾਵਾ, ਹੋਰ ਕੀ ਕਰਨਾ ਫਿਰ ਹੁਣ। ਫੜ ਫੁੜ ਕੇ ਕਿਸੇ ਕੋਲ ਫੜ ਲੈਂਦੀ ਆ, ਜਦੋਂ ਮੁੜ ਕੇ ਦੇ ਜਾਣੀ, ਚਾਹੇ ਕੋਈ ਮੇਰਾ ਇੱਕ ਮੇਰਾ ਭਰਾ ਹੈਗਾ, ਚਾਹੇ ਉਹ ਮੈਨੂੰ ਦੇ ਜਾਂਦਾ ਥੋੜ੍ਹੇ ਬਹੁਤੇ, ਹੋਰ ਮੇਰੇ ਨਾਲ ਕਿਹਨੇ ਕਰਨਾ।
ਮਤਲਬ ਕਿਸੇ ਸੰਸਥਾ ਵੱਲੋਂ ਜਾਂ ਕੋਈ ਸਮਾਜ ਸੇਵੀ ਵੱਲੋਂ ਕੋਈ ਮਹੀਨੇ ਦਾ ਕੋਈ ਰਾਸ਼ਨ, ਕੋਈ ਇਹੋ ਜਿਹੀ ਮਦਦ ਨਹੀਂ ਕਰੀ ਗਈ?
ਨਾ ਨਾ, ਕੁਛ ਨਹੀਂ, ਕੋਈ ਨਹੀਂ ਦਿੰਦਾ। ਹਾਂ।
ਕਦੀ ਮਤਲਬ ਕਿਸੇ ਨੇ ਕੋਈ ਸਮਾਜ ਸੇਵੀ ਜਾਂ ਕਿਸੇ ਸੰਸਥਾ ਨੇ ਇੱਥੋਂ ਤੱਕ ਅਪਰੋਚ ਨਹੀਂ ਕੀਤੀ?
ਨਾ।
ਮੈਂ ਤਾਂ
ਫਲੱਡ ਦੌਰਾਨ ਇੰਨੇ ਮਤਲਬ ਅਣਗਿਣਤ ਜਿਹੜੀਆਂ ਸੰਸਥਾ ਪਿੰਡਾਂ ਦੇ ਵਿੱਚ ਅਪਰੋਚ ਕੀਤੀ ਆ, ਉਹ ਮੈਂ ਦੇਖਿਆ ਕਮਰਾ ਵੀ ਜਿਹੜੇ ਨੁਕਸਾਨਦਾਇਕ ਹੋ ਗਏ ਨੇ, ਤੁਹਾਡੇ ਤੱਕ ਕਦੀ ਅਪਰੋਚ ਨਹੀਂ ਹੋਈ?
ਨਾ ਨਾ, ਸਾਡੇ ਨਹੀਂ ਆਏ।
ਜੀ।
ਇਹੋ ਹੀ ਜਿਹੜੇ ਆਉਂਦੇ ਰਹੇ ਆ ਵੀ ਸੌਦਾ ਸਾਦਾ ਦੇਣ, ਚੱਲ ਉਹ ਦੇ ਦੇ ਜਾਂਦੇ ਹੜ੍ਹਾਂ 'ਚ, ਮੁੜ ਕੇ ਨਹੀਂ ਹੁਣ ਕੋਈ ਵੀ ਆਇਆ।
ਨਹੀਂ, ਮਤਲਬ ਉਹ ਤਾਂ ਫਲੱਡ ਟਾਈਮ ਜਦੋਂ ਹੜ੍ਹ ਆਇਆ, ਜਦੋਂ ਕੁਦਰਤੀ ਮਾਰ ਉਦੋਂ ਆਏ,
ਆਹੋ, ਉਦੋਂ ਆਉਂਦੇ ਰਹੇ, ਹੁਣ ਨਹੀਂ ਕੋਈ ਵੀ ਕਦੀ ਆਇਆ। ਹਾਂ, ਆਹ ਹੁਣ ਕਮਰੇ ਲੋਕਾਂ ਦੇ ਪੈਣ ਡਏ, ਸਾਡਾ ਅਜੇ ਕੋਈ ਵੀ ਨਹੀਂ। ਹਾਂ ਵੀ ਸਾਡਾ ਅਜੇ ਕੋਈ ਵੀ ਨਹੀਂ। ਆ ਵੀ ਢੱਠਾ ਵਾ ਤੇ ਉੱਤੇ ਤਰਪਾਲਾਂ ਪਈਆਂ ਚੋਣ ਡਏ, ਤੇ ਹੁਣ ਕੋਈ ਗੱਲਬਾਤ ਨਹੀਂ ਅਜੇ।
ਮਤਲਬ 2-3 ਟਾਈਮ ਤਾਂ ਰੋਟੀ ਵੀ ਜਿਹੜੀ ਆ ਇਨਸਾਨ ਨੇ ਖਾਣੀ, ਤੇ ਕਿਵੇਂ ਮਤਲਬ ਸਾਰਾ ਕੁਝ ਚੱਲਦਾ?
ਰੋਟੀ ਭਰਾਵਾ ਕੀ ਸਾਂ ਨਹੀਂ ਖਾ, ਸਵੇਰੇ ਖਾ ਲਈਏ ਤੇ ਸ਼ਾਮਾਂ ਨੂੰ ਮੁੜ ਕੇ ਸ਼ਾਮੀ ਖਾਣੀ ਹੁੰਦੀ, ਦੁਪਹਿਰੇ ਕਦੀ ਖਾਧੀ ਨਹੀਂ। ਚਾਹ ਚੂਹ ਘੁੱਟ ਪੀ ਲਈਦੀ ਆ ਚੱਲ।
ਇਹ ਬੱਚੇ ਦਾ ਫਿਰ ਦੁੱਧ ਦਾ ਕਿਵੇਂ ਚੱਲਦਾ?
ਦੁੱਧ ਮੈਂ ਅੱਧਾ ਕਿਲੋ ਲਿਆਉਣੀ ਇਹਦੇ ਜੋਗਾ, ਉਹ ਇਹਨੂੰ ਦੇ ਦਿੰਦੀ ਆ, ਵਿੱਚ ਚਾਹ ਬਣਾ ਲੈਂਦੀ, ਵਿੱਚ ਦੁੱਧ ਪਿਆਲ ਦਿੰਦੀ ਕਿਸੇ ਵੇਲੇ ਘੁੱਟ, ਤੇ ਜ਼ਿਆਦਾ ਤਾਂ ਚਾਹ ਹੀ ਪੀਂਦਾ, ਦੁੱਧ ਕਿਹਾ ਅੱਧਾ ਕਿਲੋ ਨਾਲ ਕੀ ਬਣਦਾ, ਕੁਛ ਵੀ ਨਾ।
ਮਤਲਬ ਉਹ ਜਿਹੜਾ ਅੰਦਰ ਸਿਲੰਡਰ ਪਿਆ ਵਾ ਉਹ ਭਰਿਆ ਯੂਜ਼ ਕਰਦੇ ਜਾਂ ਖਾਲੀ ਪਿਆ?
ਨਹੀਂ, ਉਹ ਅੱਜ ਹੀ ਭਰਾ ਕੇ ਆਂਦਾ ਅੱਜ। ਹਾਂਜੀ।
ਮਤਲਬ ਪਹਿਲਾਂ ਕਾਫੀ ਟਾਈਮ ਤੱਕ ਨਹੀਂ ਭਰਿਆ, ਕੀ ਚੱਕਰ ਹੋਇਆ?
ਨਾ ਨਾ, ਕਾਪੀ ਕੂਪੀ ਵਾਲੀ ਹੈ ਨੀ ਗੀ, ਤੇ ਉਹ ਨਹੀਂ ਭਰਦਾ ਕੋਈ ਵੀ। ਅੱਜ ਕਿਸੇ ਕੋਲੋਂ ਆਹ ਵੇਖ ਕੇ ਭਰਾਇਆ ਵਾ।
ਤਰਸੇ ਦਾ ਤੇ ਭਰਿਆ।
ਹਾਂਜੀ, ਵੀ ਅੱਜ ਆਹ ਵੇਖ ਕੇ ਭਰਾਇਆ।
ਉਹ ਵੀ ਮਤਲਬ ਕਿੰਨੇ ਮਦਦ ਕੀਤੀ ਜਾਂ ਫਿਰ ਕੋਲੋਂ ਮਤਲਬ ਕਿ ਹਾਂ ਕੋਲੋਂ ਭਰਾ ਨਹੀਂ ਕੀਤੀ।
ਨਹੀਂ, ਕੋਲੋਂ ਭਰਾਇਆ। ਹਾਂ, ਇੰਨੇ ਜੋਗਾ ਭਰਾ ਕੌਣ ਕਰਦਾ ਈ, ਕਿਸੇ ਦੀ ਮਦਦ ਕੋਈ ਨਹੀਂ ਕਰਦਾ। ਵੀ ਕੋਈ ਵੀ ਨਹੀਂ ਕਰਦਾ। ਉਹ ਵੀ ਹੈ ਨਹੀਂ, ਉਹ ਵੀ ਆਹ ਵੇਖ ਕੇ ਤੇ ਉਹ ਵੀ ਲਿਆ ਸੀ ਉਥੋਂ, ਪ੍ਰਾਹੁਣਿਆਂ ਨੇ ਕਿਸੇ ਕੋਲ ਲੈ ਕੇ ਦਿੱਤਾ ਸੀ, ਉਹ ਵੀ ਹੈ ਨਹੀਂ ਸੀ ਸਾਡਾ। ਉਹਨਾਂ ਦਾ, ਉਹਨਾਂ ਦਾ ਜਦੋਂ ਜੀ ਕਰੇ ਲੈ ਜਾਣ, ਉਹਨਾਂ ਦਾ ਹੀ ਆ।
ਮਤਲਬ ਮੈਂ ਦੇਖਿਆ ਬਿਸਤਰੇ ਬੈੱਡ ਦੇ ਉੱਤੇ ਤਰਪਾਲ ਪਾਈ, ਕੀ ਕਾਰਨ ਉਹ ਤਰਪਾਲ ਕਿਉਂ ਪਾਈ?
ਚੋਂਦੇ ਆ। ਹਾਂ, ਚੋਂਦਾ ਆ ਵੀ ਸਾਰਾ ਹੀ ਚੋਂਦਾ ਵਾ, ਉੱਤੇ ਵੀ ਆ ਤਰਪਾਲ ਪਾਈ ਜੇ।
ਮਤਲਬ ਦੇਖਿਆ ਮੈਂ ਉਮਰ ਵੀ ਤੇਰੀ ਕਾਫੀ, ਚਲੋ ਕੋਠੇ ਤੇ ਤਾਂ ਚਲੋ ਨਹੀਂ ਸਰੀਰ ਦੇ ਹਿਸਾਬ ਦੇ ਨਾਲ ਚੜ੍ਹਨ ਜੋਗਾ, ਕਦੇ ਰਿਸ਼ਤੇਦਾਰਾਂ ਵੀ ਆ ਕੇ ਥੋੜ੍ਹੀ ਬਹੁਤੀ ਜਿਹੜੀ ਕਮਰੇ ਨੂੰ ਮੇਨਟੇਨ ਕੀਤੀ?
ਰਿਸ਼ਤੇਦਾਰ ਕਿੰਨੇ ਆਉਣਾ, ਕੋਈ ਵੀ ਨਹੀਂ ਆਉਂਦਾ ਇੱਥੇ। ਹੁਣ ਸ਼ਰੀਕ ਨਹੀਂ ਕੋਈ ਪੁੱਛਦਾ ਤੇ ਰਿਸ਼ਤੇਦਾਰਾਂ ਨੇ ਕਿੰਨੇ ਆਉਣਾ। ਨਾ ਵੀ ਇੱਥੇ ਮੇਰੇ ਕੋਲ ਨਹੀਂ ਕੋਈ ਵੀ ਭਰਾ ਆਉਂਦਾ, ਮੈਂ ਇਕੱਲੀ।
ਮਤਲਬ ਮੁੰਡੇ ਕੁੜੀ ਨਹੀਂ ਹੈਗੀ?
ਇੱਕ ਵੱਡੀ ਕੁੜੀ ਸੀ ਤੇ ਦੋ ਮੁੰਡੇ ਸੀ। ਪਹਿਲਾਂ ਕੁੜੀ ਮਰੀ, ਫਿਰ ਬਾਅਦ ਚ ਉਹ ਤੋਂ ਛੋਟਾ ਮੁੰਡਾ, ਫਿਰ ਨਿੱਕਾ। ਆਵੇ ਫੋਟੋਆਂ ਪਈਆਂ ਘਰੇ ਹੀ ਉਹਨਾਂ ਦੀਆਂ।
ਮਤਲਬ ਬੱਚੇ, ਚਲੋ ਉਹ ਬੱਚੇ ਦੀ ਵੀ ਰਿਸ਼ਤੇਦਾਰ ਇੰਨੇ ਬੇਰਹਿਮ, ਇੰਨਾ ਮਤਲਬ ਸਫੇਦ ਚਿੱਟਾ ਖੂਨ ਹੋ ਗਿਆ ਵੀ ਮਤਲਬ ਹੋ ਗਿਆ।
ਬੱਚੇ ਦਾ ਹੁਣ ਕੋਈ ਹੋਵੇ ਤਾਂ ਕੋਈ ਆਵੇ ਨਾ। ਇਹ ਮੇਰੀ ਕੁੜੀ ਆ ਤੇ ਉਹ ਵੀ ਮਰ ਗਈ, ਤੇ ਆਉਣਾ ਕਿੰਨੇ, ਦੋਹਤੀ ਆ ਮੇਰੀ, ਉਹਦਾ ਵੀ ਉਹ ਕੁੜੀ ਦੀ ਜਿਹੜੀ ਕੁੜੀ ਤੈਨੂੰ ਮੈਂ ਦੱਸਣ ਡਈ, ਉਹਦੀ ਕੁੜੀ ਆ ਤੇ ਉਹ ਹੁਣ ਮੇਰੇ ਮੈਂ ਹੀ ਵਿਆਹੀ ਆ ਤੇ ਮੈਂ ਹੀ, ਉਹਦੀ ਵੀ ਮਾਂ ਮਰ ਗਈ ਤੇ ਉਹ ਵੀ ਨਿੱਕੀ ਜਿਹੀ ਰਹਿ ਗਈ, ਤੇ ਉਹ ਵੀ ਮੈਂ ਵਿਆਹੀ ਤੇ ਉਹ ਵੀ ਹੁਣ ਪਾਲੀ, ਤੇ ਉਹ ਆਉਂਦੀ ਜਾਂਦੀ ਹੈ। ਫੋਟੋ ਉਹਦੀ ਲੱਗੀ ਅੰਦਰ ਆ ਵੀ ਉਹਦੀ ਫੋਟੋ ਲੱਗੀ, ਤੇ ਉਹ ਹੀ ਵਿਚਾਰੀ ਆਉਂਦੀ ਆ, ਹੋਰ ਮੇਰੇ ਕੋਲ ਕਿੰਨੇ ਆਉਣਾ।
ਨਾ ਵੀ ਉਹੀ ਹੀ ਆਉਂਦੀ ਜਾਂਦੀ ਆ।
ਮਤਲਬ ਜਿਵੇਂ ਹੁਣ ਦਾਨੀ ਸੱਜਣ ਨੇ ਆਮ ਜਿਹੜੀਆਂ ਮਤਲਬ ਇਦਾਂ ਦੇ ਬੇਸਹਾਰਾ ਲੋਕਾਂ ਦੇ ਜਿੱਥੇ ਮਤਲਬ ਕਰਨ ਦੇ ਜਿੱਥੇ ਨਹੀਂ ਪਹੁੰਚ ਪੈਂਦੀ ਤਾਂ ਉਹ ਪਹੁੰਚਦੇ ਤੁਹਾਡੇ ਤੱਕ ਮਾਤਾ ਕਹਿੰਦੇ ਪਹੁੰਚਣਾ ਤੇ ਕਿਹੜਾ ਮਤਲਬ ਐਡਰੈਸ ਹੈ ਤੇ ਕਿਹੜਾ ਪਿੰਡ ਹੈ?
ਪਿੰਡ ਮਾਨ।
ਮਾਨ ਪਿੰਡ।
ਹਾਂਜੀ, ਮੈਂ ਵੀ ਮਾਨ ਪਿੰਡ।
ਕੀ ਮਾਤਾ ਨਾਂ ਜਿਹੜਾ ਮਤਲਬ ਕੀ ਕੀ ਮਤਲਬ ਗੋਤ ਤੋਂ ਜਿਹੜਾ ਚੱਲਦਾ ਸ਼ੁਰੂ ਤੋਂ ਪਰਿਵਾਰ ਦਾ?
ਨਾ, ਮੇਰਾ ਨਾਂ ਤਾਂ ਮਿੰਦਾ ਵਾ। ਹਾਂਜੀ।
ਮਤਲਬ ਕਿਸ ਤਰ੍ਹਾਂ ਦੀ ਜਿਹੜੀ ਮਦਦ ਚਾਹੀਦੀ, ਕੋਈ ਰਾਸ਼ਨ ਦੀ ਮਦਦ ਚਾਹੀਦੀ ਜਾਂ ਕੋਈ ਕਮਰਿਆਂ ਦਾ ਜਿਹੜਾ ਹੋਣਾ ਚਾਹੀਦਾ?
ਰਾਸ਼ਨ ਦੀ ਵੀ ਭਰਾ ਹੋਣੀ ਚਾਹੀਦੀ ਤੇ ਕਮਰੇ ਵੀ ਪੈਣੇ ਚਾਹੀਦੇ। ਹੁਣ ਕੰਮ ਤੇ ਸਾਰੇ ਹੀ ਆ। ਹੁਣ ਇੱਥੇ ਕਿਹੜਾ ਕੋਈ ਹੈਗਾ ਕਮਾਉਣ ਵਾਲਾ ਵੀ ਜਿਹੜਾ ਕਰ ਦੂ ਨਾ, ਵੀ ਇੱਥੇ ਕਿਹੜਾ ਕੋਈ ਕਮਾਉਣ ਵਾਲਾ।
ਸੋ ਮਾਤਾ ਦੇ ਨਾਲ ਸਾਰੀ ਗੱਲਬਾਤ ਜਿਹੜੀ ਆ ਕੀਤੀ, ਬਿਆਨ ਕੀਤਾ, ਦੁੱਖ ਦਰਦ ਜਿਹੜਾ ਬਿਆਨ ਕੀਤਾ। ਮਾਤਾ ਦੀ ਫੈਮਿਲੀ ਵਿੱਚ ਪੁੱਤ ਵੀ ਛੜੇ ਮਾਤਾ ਨੂੰ ਜਿਹੜੇ ਮਤਲਬ ਤੇ ਚਲੋ ਕੁਦਰਤੀ ਜਾਂ ਮਾਰ ਕਹਿ ਸਕਦੇ ਹਾਂ, ਜੋ ਵੀ ਮਤਲਬ ਹੋਇਆ ਫੇਰ ਫੇਰ ਹੋਇਆ। ਸੋ ਬੱਚਾ ਜਿਹੜਾ ਛੋਟਾ ਸੀ ਜਿਹੜੀ ਆ ਉਸ ਦੀ ਡੈਥ ਹੋਣ ਦੇ ਮਗਰੋਂ ਘਰ ਵਾਲੇ ਦੇ ਉਸ ਨੂੰ ਜਿਹੜਾ ਛੱਡ ਕੇ ਜਿਹੜੀ ਚਲ ਗਈ। ਸੋ ਸਾਰੀ ਬੱਚੇ ਛੋਟੇ ਦੀ ਵੀ ਜਿਹੜੀ ਆ ਮਾਤਾ ਦੇ ਵੱਲੋਂ ਜਿਹੜੀ ਆ ਉਸ ਦੀ ਦੇਖ ਰੇਖ ਜਿਹੜੀ ਆ ਕੀਤੀ ਜਾ ਰਹੀ ਆ। ਸੋ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਕੋਈ ਜਥੇਬੰਦੀਆਂ ਜਾਂ ਇਹਨਾਂ ਦੇ ਵੀਰ ਨੇ ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੇ ਨੇ। ਸੋ ਇੱਕ ਵਾਰੀ ਜ਼ੀਰੋ ਫੀਲਡ ਤੇ ਆ ਕੇ ਮਾਤਾ ਦੀ ਜਿਹੜੀ ਕੰਡੀਸ਼ਨ ਵੇਖਣ ਤਾਂ ਜੋ ਵੀ ਇਸ ਦੀ ਮਦਦ ਜਿਹੜੀ ਵੱਧ ਤੋਂ ਵੱਧ ਜਿਹੜੀ ਆ ਮਦਦ ਜਿਹੜੀ ਆ ਉਹ ਕਰਨ ਯੋਗ ਆ ਉਹ ਜ਼ਰੂਰ ਆ ਕੇ ਕਰਨ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।